ਮੈਂ ਦਾਅਵਾ ਕਰ ਰਹੀ ਹਾਂ, ਮੇਰੇ ਕੋਲੇ ਪਰਸੈਂਟੇਜ ਦੀ ਪੂਰੀ ਆਫਰ ਆਈ ਹੈ ਵੀ ਇੰਨੇ ਪਰਸੈਂਟ ਜੀ ਤੁਹਾਨੂੰ ਭੇਜ ਦਿੰਦੇ ਆ। ਮੈਂ ਲਗਾਤਾਰ ਇਹਨਾਂ ਨੂੰ ਇਹ ਸਮਝਾ ਰਹੀ ਹਾਂ ਵੀ ਮੈਨੂੰ ਪਰਸੈਂਟੇਜ ਨਹੀਂ ਚਾਹੀਦੀ, ਤੁਸੀਂ ਠੇਕੇਦਾਰਾਂ ਨੂੰ ਨਾ ਵੱਢੋ, ਉਹਨਾਂ ਨੂੰ ਕੰਮ ਕਰਨ ਦਿਓ, ਜੋ ਤੁਹਾਡਾ ਬਣਦਾ ਕਮਾਈ ਕਰੋ, ਜੋ ਜਾਇਜ਼ ਹੈ, ਜੋ ਕਾਨੂੰਨੀ ਤੌਰ ਉੱਤੇ ਜਿੰਨੀ ਪਰਸੈਂਟੇਜ, ਜਿੰਨੀ ਛੋਟ ਜਾਇਜ਼ ਹੈ। ਤੁਸੀਂ ਕਿਉਂ ਜਦੋਂ ਐਮਐਲਏ ਇੱਕ ਵੀ ਪੈਸਾ ਨਹੀਂ ਲੈ ਰਹੀ, ਸ਼ਾਇਦ ਤੁਹਾਡੇ ਮੇਰੇ ਕੋਲੇ ਇਨਫੋਰਮੇਸ਼ਨ ਕਿਵੇਂ ਆਈ ਕਿ ਕਿਸੇ ਐਮਸੀ ਨੇ ਕਿਹਾ ਕਿ ਅਸੀਂ ਜਿਹੜਾ ਪੈਸਾ ਹੈ ਉਹ ਤਾਂ ਬਿਤਾਈ ਮੈਂ ਬਿਜਲੀ ਡਿਪਾਰਟਮੈਂਟ ਪੁੱਛਿਆ, ਉਹ ਬਿਜਲੀ ਡਿਪਾਰਟਮੈਂਟ ਦੇ ਵਿਚਾਰੇ ਛੋਟੇ ਜਿਹੇ ਠੇਕੇਦਾਰ ਤੋਂ ਇਹ ਕਿਹਾ ਗਿਆ ਕਿ ਇੰਨਾ ਪੈਸਾ ਚਾਹੀਦਾ ਸੀ ਐਮਐਲਏ ਨੂੰ ਦੇਣਾ। ਐਮਐਲਏ ਨੇ ਕਦੇ ਠਿਆਨੀ ਨਹੀਂ ਲਈ। ਜਦੋਂ ਐਮਐਲਏ ਕਮਿਸ਼ਨ ਨਹੀਂ ਲੈ ਰਿਹਾ, ਕਮਿਸ਼ਨ ਨਾ ਕੋਈ ਅਫਸਰ ਲਊਗਾ ਨਾ ਕੋਈ ਪ੍ਰਧਾਨ ਲਊਗਾ। ਤੇ ਇਹ ਨਹੀਂ ਕਿ ਅਸੀਂ ਅੱਜ ਬੰਦ ਕੀਤਾ, ਤਿੰਨ ਸਾਲ ਦਾ ਇੱਕ ਪੈਸਾ ਕਿਸੇ ਤੋਂ ਵੀ ਨਹੀਂ ਲਿਆ। ਕਮੇਟੀ ਦੇ ਬਜਟ ਦੇ ਵਿੱਚੋਂ ਇੱਕ ਪੈਸਾ ਨਹੀਂ ਵਰਤਿਆ ਗਿਆ ਤੇ ਇਹ ਕੰਮ ਹੁਣ ਬੰਦ ਕਰ ਦਿਓ। ਘਟੀਆ ਕੁਆਲਿਟੀ ਦਾ ਮਾਲ ਆਪਾਂ ਨਹੀਂ ਲਾਉਣਾ। ਤੁਸੀਂ ਸੱਤਰ ਸੱਤਰ ਪੰਜਾਹ ਪੰਜਾਹ ਪਰਸੈਂਟ ਇਸ ਹੱਦ ਤੱਕ ਮੇਰੀ ਹੱਥ ਬੰਨ੍ਹ ਕੇ ਬੇਨਤੀ, ਇਹੋ ਜਿਹੇ ਕੰਮ ਆਪਾਂ ਨਾ ਕਰੀਏ, ਆਪਾਂ ਸੋਲਿਡ ਕੰਮ ਕਰੀਏ ਜਿਹਦਾ ਪਬਲਿਕ ਖੁਸ਼ ਹੋਵੇ। ਪਬਲਿਕ ਦਾ ਪੈਸਾ ਆਪਾਂ ਆਪਣਾ ਘਰ ਬਣਾਉਂਦੇ ਆ, ਆਪਾਂ ਮਾੜਾ ਮਾਲ ਤਾਂ ਨਹੀਂ ਲਾਉਂਦੇ। ਆਪਾਂ ਨੂੰ ਹੁੰਦਾ ਹੀ ਆ ਜੀ ਕਿ ਘੱਟੋ ਘੱਟ ਇਹ ਲੰਬਾ ਟਾਈਮ ਘਰ ਸਾਡਾ ਸੋਲਿਡ ਰਵੇ। ਐਵੇਂ ਪਬਲਿਕ ਦਾ ਕੰਮ ਕਰਨਾ, ਉਹਨਾਂ ਦਾ ਪੈਸਾ ਆਪਾਂ ਸਹੀ ਤਰੀਕੇ ਨਾਲ ਵਰਤਣਾ। ਸੋ ਕਿਸੇ ਦੀਆਂ ਗੱਲਾਂ 'ਚ ਨਾ ਆਇਓ, ਚਾਹੇ ਕੋਈ ਆਫੀਸਰ ਕਵੇ, ਚਾਹੇ ਕੋਈ ਪੋਲੀਟੀਕਲ ਲੋਕਲ ਪ੍ਰਧਾਨ ਕਵੇ, ਈਓ ਸਾਹਿਬ ਕੋਈ ਉੱਪਰ ਹਿੱਸਾ ਮੰਗਦਾ ਬੰਦ ਕਰ ਦਿਓ। ਅਸਲ 'ਚ ਕੀ ਗੱਲ ਹੈ ਜੀ ਕਿ ਤਿੰਨ ਸਾਲ ਹੋ ਗਏ ਆ, ਤਿੰਨ ਸਾਲਾਂ ਦੇ ਮੈਂ ਕਲੀਅਰਲੀ ਆਫੀਸਰਸ ਨੂੰ ਇਹ ਇਨਸਟਰਕਸ਼ਨ ਦਿੱਤੀ ਹੋਈ ਹੈ ਕਿ ਜਿੰਨਾ ਵੀ ਆਪਾਂ ਕੰਮ ਕਰਨਾ ਹੈ, ਸੜਕਾਂ ਬਣਾਉਣ ਦਾ ਕੰਮ ਕਰਨਾ ਹੈ, ਸੀਵਰੇਜ ਪਾਉਣ ਦਾ ਕੰਮ ਕਰਨਾ ਹੈ, ਕਿਸੇ ਵੀ ਤਰੀਕੇ ਦੀ ਕੰਸਟਰਕਸ਼ਨ ਦਾ ਕੰਮ ਹੈ ਜਿਹੜਾ ਕਿ ਕਮੇਟੀ ਕਰਦੀ ਹੈ, ਉਹ ਬੜਾ ਸੋਲਿਡ ਹੋਣਾ ਚਾਹੀਦਾ ਹੈ, ਉਹ ਬੜਾ ਅੱਛਾ ਹੋਣਾ ਚਾਹੀਦਾ। ਤੇ ਆਪਾਂ ਜਿਹੜੀ ਪਿਛਲੀ ਮੈਂ ਸਟੱਡੀ ਕੀਤੀ ਹੈ ਜਾਂ ਮੈਂ ਦੇਖ ਰਹੀ ਹਾਂ, ਉਹਦੇ 'ਚ ਕੀ ਹੁੰਦਾ ਕਿ ਆਪਾਂ ਪੰਜਾਹ ਪੰਜਾਹ ਪਰਸੈਂਟ ਤੇ ਵੀ ਬਹੁਤ ਲੋ ਤੇ ਜਾ ਕੇ ਕੰਪੀਟੀਸ਼ਨ ਦੇ ਵਿੱਚ ਜਿਹਦਾ ਅਸੀਂ ਤੁਹਾਨੂੰ ਸੌ ਰੁਪਈਆ ਦੇਣਾ ਹੁੰਦਾ, ਤੁਸੀਂ ਉਹ ਪੰਜਾਹ ਰੁਪਏ ਵਿੱਚ ਕੰਮ ਕਰ ਦਿੰਦੇ ਹੋ। ਉਹਦੇ ਨਾਲ ਕੀ ਹੁੰਦਾ ਜੀ, ਜਿਹੜੀ ਸੜਕ ਅੱਠ ਇੰਚ ਚੌੜੀ ਹੋਣੀ ਚਾਹੀਦੀ ਹੈ, ਸਪੋਜ਼ ਕੋਈ ਚੀਜ਼ ਅੱਠ ਇੰਚ ਆ ਤਾਂ ਉਹ ਪੰਜ ਇੰਚ ਰਹਿ ਜਾਂਦੀ ਹੈ।
ਕਿਉਂਕਿ ਸਾਨੂੰ ਹੁੰਦਾ ਕਿ ਠੇਕਾ ਮਿਲ ਜਾਵੇ। ਉੱਪਰੋਂ ਬਹੁਤ ਸਾਰੀਆਂ ਪਾਵਰਾਂ ਦਾ ਇਹ ਦਬਾਅ ਹੁੰਦਾ, ਕੰਮ ਫੇਰ ਵੀ ਸੌ ਰੁਪਏ ਹੀ ਜਾਣਾ, ਪੰਜਾਹ ਰੁਪਏ ਉਹਦੇ 'ਚ ਜਾਂਦੇ ਨੇ ਸੜਕ ਦੇ ਜਾਂ ਕਿਸੇ ਹੋਰ ਉਸਾਰੀ ਦੇ, ਜਿਹੜਾ ਵੀ ਤੁਹਾਨੂੰ ਠੇਕਾ ਮਿਲਦਾ ਹੈ ਕਮੇਟੀ ਦੇ ਵੱਲੋਂ ਕਿਸੇ ਵੀ ਚੀਜ਼ ਨੂੰ ਬਣਾਉਣ ਦਾ, ਚਾਹੇ ਫਿਰ ਉਹ ਜਿੰਮ ਲਵਾਉਣ ਦਾ, ਚਾਹੇ ਉਹ ਸੜਕਾਂ ਬਣਾਉਣ ਦਾ, ਚਾਹੇ ਕਿਸੇ ਹੋਰ ਪ੍ਰਕਾਰ ਦੇ। ਇਹ ਕੰਮ ਨਾ ਸਿਰਫ ਖਰੜ 'ਚ ਚੱਲ ਰਿਹਾ, ਇਹ ਕੰਮ ਪੂਰੇ ਪੰਜਾਬ 'ਚ ਚੱਲ ਰਿਹਾ ਹੈ। ਲੋ ਕੁਆਲਿਟੀ ਕੰਮ, ਇੱਕ ਸੜਕ ਜੇ ਅਸੀਂ ਇੰਟਰਲੌਕ ਇੱਟਾਂ ਲਾਉਂਦੇ ਆ ਜਾਂ ਕੋਈ ਵੀ ਕੰਮ ਲਾਉਂਦੇ ਆ, ਉਹ ਕਈ ਸਾਲ ਚੱਲਣੀ ਚਾਹੀਦੀ ਹੈ, ਸੋਲਿਡ ਕੰਮ। ਪਰ ਪਹਿਲਾਂ ਹੀ ਕੰਮ ਜਿਹੜਾ ਹੁੰਦਾ ਉਹ ਢਿੱਲਾ ਹੁੰਦਾ, ਫੇਰ ਉਹ ਕੀ ਹੁੰਦਾ ਕਿ ਉਸ ਤੋਂ ਬਾਅਦ ਉਹ ਤਿੰਨ ਚਾਰ ਮਹੀਨੇ ਬਾਅਦ ਜਿਹੜੀ ਸੜਕ ਹੈ ਉਹ ਖਰਾਬ ਹੋ ਜਾਂਦੀ ਹੈ, ਫੇਰ ਦੁਬਾਰੇ ਓਨਾ ਖਰਚਾ ਕਰਨਾ ਪੈਂਦਾ। ਸਭ ਤੋਂ ਵੱਡੀ ਮੁਸ਼ਕਲ ਤੁਹਾਡੀ ਮੈਂ ਕਿਸ ਤਰੀਕੇ ਦੂਰ ਕਰ ਸਕਦੀ ਹਾਂ, ਉਹ ਮੈਂ ਤੁਹਾਨੂੰ ਬੇਨਤੀ ਕਰਨ ਲੱਗੀ ਹਾਂ ਸਾਰਿਆਂ ਨੂੰ। ਜਿੰਨਾ ਸਾਡਾ ਵਿਕਾਸ ਕਰਨ ਵਿੱਚ ਯੋਗਦਾਨ, ਓਨਾ ਹੀ ਯੋਗਦਾਨ ਤੁਹਾਡਾ ਵੀ ਹੈ। ਤੁਸੀਂ ਵੀ ਸਾਡੀ ਟੀਮ ਦਾ ਹਿੱਸਾ। ਮੁਸ਼ਕਿਲ ਇਹ ਆਉਣੀ ਹੈ ਜੀ ਕਿ ਜੇ ਹੁਣ ਤੁਹਾਡੇ ਤੋਂ ਪਹਿਲਾਂ ਇਹੀ ਵੀ ਉਸ ਠੇਕੇਦਾਰ ਨੂੰ ਠੇਕਾ ਦੇਣਾ ਹੈ, ਜਿਹਨੂੰ ਜੇ ਅਸੀਂ ਸੌ ਰੁਪਈਏ ਦੇਵਾਂਗੇ ਤੇ ਪੰਜਾਹ ਰੁਪਈਏ ਕਿਸ ਤਰੀਕੇ ਸਾਨੂੰ ਵਾਪਸ ਦਊਗਾ? ਚਾਲੀ ਰੁਪਈਏ, ਤੀਹ ਰੁਪਈਏ, ਵੀਹ ਰੁਪਈਏ, ਚਾਹੇ ਅਸੀਂ ਜਿਹੜਾ ਮਰਜ਼ੀ ਮਟੀਰੀਅਲ ਦੇ ਦਈਏ ਉਹਨੂੰ, ਚਾਹੇ ਉਹ ਇੱਧਰ ਇੱਧਰ ਕਰਕੇ ਪਰਚੀਆਂ ਕੱਟ ਕੇ ਜਿਵੇਂ ਮਰਜ਼ੀ ਐਡਜਸਟ ਕਰ ਦਈਏ। ਮੈਂ ਦਾਅਵਾ ਕਰ ਰਹੀ ਹਾਂ, ਮੇਰੇ ਕੋਲੇ ਪਰਸੈਂਟੇਜ ਦੀ ਪੂਰੀ ਆਫਰ ਆਈ ਹੈ ਵੀ ਇੰਨੇ ਪਰਸੈਂਟੇਜ ਹੀ ਤੁਹਾਨੂੰ ਭੇਜ ਦਿੰਦੇ ਆ। ਮੈਂ ਲਗਾਤਾਰ ਇਹਨਾਂ ਨੂੰ ਇਹ ਸਮਝਾ ਰਹੀ ਹਾਂ ਵੀ ਮੈਨੂੰ ਪਰਸੈਂਟੇਜ ਨਹੀਂ ਚਾਹੀਦੀ, ਤੁਸੀਂ ਠੇਕੇਦਾਰਾਂ ਨੂੰ ਨਾ ਵੱਢੋ, ਉਹਨਾਂ ਨੂੰ ਕੰਮ ਕਰਨ ਦਿਓ, ਜੋ ਤੁਹਾਡਾ ਬਣਦਾ ਕਮਾਈ ਕਰੋ, ਜੋ ਜਾਇਜ਼ ਹੈ, ਜੋ ਕਾਨੂੰਨੀ ਤੌਰ ਉੱਤੇ ਜਿੰਨੀ ਪਰਸੈਂਟੇਜ, ਜਿੰਨੀ ਛੋਟ ਜਾਇਜ਼ ਹੈ। ਤੁਸੀਂ ਕਿਉਂ ਜਦੋਂ ਐਮਐਲਏ ਇੱਕ ਵੀ ਪੈਸਾ ਨਹੀਂ ਲੈ ਰਹੀ, ਸ਼ਾਇਦ ਤੁਹਾਡੇ ਮੇਰੇ ਕੋਲੇ ਇਨਫੋਰਮੇਸ਼ਨ ਕਿ ਕਿਵੇਂ ਆਈ ਕਿ ਕਿਸੇ ਐਮਸੀ ਨੇ ਕਿਹਾ ਕਿ ਅਸੀਂ ਜਿਹੜਾ ਪੈਸਾ ਹੈ ਉਹ ਤਾਂ ਬਿਤਾਈ ਮੈਂ ਬਿਜਲੀ ਡਿਪਾਰਟਮੈਂਟ ਪੁੱਛਿਆ, ਉਹ ਬਿਜਲੀ ਡਿਪਾਰਟਮੈਂਟ ਦੇ ਵਿਚਾਰੇ ਛੋਟੇ ਜਿਹੇ ਠੇਕੇਦਾਰ ਤੋਂ ਇਹ ਕਿਹਾ ਗਿਆ ਕਿ ਇੰਨਾ ਪੈਸਾ ਚਾਹੀਦਾ ਸੀ ਐਮਐਲਏ ਨੂੰ ਦੇਣਾ। ਐਮਐਲਏ ਨੇ ਕਦੇ ਠਿਆਨੀ ਨਹੀਂ ਲਈ। ਜਦੋਂ ਐਮਐਲਏ ਕਮਿਸ਼ਨ ਨਹੀਂ ਲੈ ਰਿਹਾ, ਕਮਿਸ਼ਨ ਨਾ ਕੋਈ ਅਫਸਰ ਲਊਗਾ ਨਾ ਕੋਈ ਪ੍ਰਧਾਨ ਲਊਗਾ। ਤੇ ਇਹ ਨਹੀਂ ਕਿ ਅਸੀਂ ਅੱਜ ਬੰਦ ਕੀਤਾ, ਤਿੰਨ ਸਾਲ ਦਾ ਇੱਕ ਪੈਸਾ ਕਿਸੇ ਤੋਂ ਵੀ ਨਹੀਂ ਲਿਆ। ਕਮੇਟੀ ਦੇ ਬਜਟ ਦੇ ਵਿੱਚੋਂ ਇੱਕ ਪੈਸਾ ਨਹੀਂ ਵਰਤਿਆ ਗਿਆ ਤੇ ਇਹ ਕੰਮ ਹੁਣ ਬੰਦ ਕਰ ਦਿਓ। ਘਟੀਆ ਕੁਆਲਿਟੀ ਦਾ ਮਾਲ ਆਪਾਂ ਨਹੀਂ ਲਾਉਣਾ। ਤੁਸੀਂ ਸੱਤਰ ਸੱਤਰ ਪੰਜਾਹ ਪੰਜਾਹ ਪਰਸੈਂਟ ਇਸ ਹੱਦ ਤੱਕ ਮੇਰੀ ਹੱਥ ਬੰਨ੍ਹ ਕੇ ਬੇਨਤੀ, ਇਹੋ ਜਿਹੇ ਕੰਮ ਆਪਾਂ ਨਾ ਕਰੀਏ, ਆਪਾਂ ਸੋਲਿਡ ਕੰਮ ਕਰੀਏ ਜਿਹਦਾ ਪਬਲਿਕ ਖੁਸ਼ ਹੋਵੇ। ਪਬਲਿਕ ਦਾ ਪੈਸਾ ਆਪਾਂ ਆਪਣਾ ਘਰ ਬਣਾਉਂਦੇ ਆ, ਆਪਾਂ ਮਾੜਾ ਮਾਲ ਤਾਂ ਨਹੀਂ ਲਾਉਂਦੇ। ਆਪਾਂ ਨੂੰ ਹੁੰਦਾ ਹੀ ਆ ਜੀ ਕਿ ਘੱਟੋ ਘੱਟ ਇਹ ਲੰਬਾ ਟਾਈਮ ਘਰ ਸਾਡਾ ਸੋਲਿਡ ਰਵੇ। ਐਵੇਂ ਪਬਲਿਕ ਦਾ ਕੰਮ ਕਰਨਾ, ਉਹਨਾਂ ਦਾ ਪੈਸਾ ਆਪਾਂ ਸਹੀ ਤਰੀਕੇ ਨਾਲ ਵਰਤਣਾ। ਸੋ ਕਿਸੇ ਦੀਆਂ ਗੱਲਾਂ 'ਚ ਨਾ ਆਇਓ, ਚਾਹੇ ਕੋਈ ਆਫੀਸਰ ਕਵੇ, ਚਾਹੇ ਕੋਈ ਪੋਲੀਟੀਕਲ ਲੋਕਲ ਪ੍ਰਧਾਨ ਕਵੇ। ਈਓ ਸਾਹਿਬ, ਕੋਈ ਉੱਪਰ ਹਿੱਸਾ ਮੰਗਦਾ ਬੰਦ ਕਰ ਦਿਓ।
ਠੀਕ ਹੈ ਮੈਮ।
ਕਿਸੇ ਨੇ ਕਿਹਾ ਮੈਨੂੰ ਤਿੰਨ ਚਾਰ ਪਰਸੈਂਟ ਪੰਜ ਪਰਸੈਂਟ ਮੈਨੂੰ ਚਾਹੀਦਾ, ਉਹਨੂੰ ਬੰਦ ਕਰ ਦਿਓ, ਇਮੀਡੀਏਟ ਬੰਦ ਕਰ ਦਿਓ।
ਹਾਂਜੀ
ਪਬਲਿਕ ਦਾ ਕੰਮ ਆਪਾਂ ਸੋਲਿਡ ਕਰਨਾ ਸ਼ੁਰੂ ਕਰੀਏ। ਤੁਸੀਂ ਆਏ ਹੋ, ਗੱਲਬਾਤ ਸੁਣੀ ਹੈ। ਮੈਨੂੰ ਸਾਰੇ ਭਰਾਵਾਂ ਤੋਂ ਉਮੀਦ ਹੈ, ਠੇਕੇਦਾਰ ਸਾਹਿਬਾਨਾਂ, ਕਿ ਅਸੀਂ ਰਲ ਮਿਲ ਕੇ ਟੀਮ ਵਰਕ, ਪਬਲਿਕ ਦੇ ਹਿੱਤ 'ਚ ਤੁਹਾਡਾ ਜਿਹੜਾ ਜਾਇਜ਼ ਕਮਿਸ਼ਨ ਹੈ, ਜੋ ਤੁਹਾਨੂੰ ਮੁਨਾਫੇ ਲਈ ਚਾਹੀਦਾ, ਸਿਰਫ ਉਹ ਰੱਖੋ। ਲੀਡਰਾਂ ਲਈ ਜਾਂ ਅਫਸਰਾਂ ਲਈ ਪੈਸਾ ਨਾ ਰੱਖੋ। ਲੋਕਾਂ ਨੂੰ ਵਧੀਆ ਸੋਲਿਡ ਕੰਮ ਕਰਕੇ ਦਿਓ। ਅੱਜ ਤੋਂ ਬਾਅਦ ਜਿਹੜੀ ਵੀ ਇੱਟ ਹਲਕਾ ਖਰੜ 'ਚ ਲੱਗਣੀ ਚਾਹੀਦੀ ਹੈ, ਉਹ ਸੋਲਿਡ ਲੱਗਣੀ ਚਾਹੀਦੀ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਆਉਣ ਲਈ। ਹਾਂਜੀ
ਸਰ, ਗੱਲ ਇਹ ਹੈ, ਹੁਣ ਜਿਹੜੇ ਕੋਲ ਪੰਦਰਾਂ ਬੰਦੇ ਬੈਠੇ ਹੈ, ਅਸੀਂ ਤਾਂ ਤੁਹਾਡਾ ਕਹਿਣਾ ਮੰਨ ਲਾਂਗੇ। ਜਿਹੜੇ ਹੋਰ ਬਾਹਰਲੇ ਪੰਨੇ ਇੰਨਾ ਇੰਨਾ ਲੈਸ, ਉਹਦਾ ਤੁਹਾਡੇ ਕੋਲ ਕੀ ਲੱਗਦਾ?
ਸਰ, ਜਮਾ ਤੁਹਾਡੀ ਗੱਲ ਬਿਲਕੁਲ ਠੀਕ ਹੈ ਸਰ।
ਅਸੀਂ ਵਿਹਲੇ ਰਹਿ ਜਾਈਏ? ਅਸੀਂ ਵਿਹਲੇ ਰਹਿ ਜਾਂਦੇ।
ਓਹੋ, ਛੋਟੀ
ਗੱਲ ਇਹਦਾ ਇਹਦਾ ਹੱਲ ਇੱਕ ਇਹ ਹੈ ਜੀ ਵੀ ਕਿ ਸਾਡੇ ਕੋਲੇ ਨਾ ਈਓ ਸਾਹਿਬ ਇੱਕੇ ਤੈਅ ਹੋਣਾ ਚਾਹੀਦਾ ਹੈ ਕਿ ਇਸ ਤੋਂ ਘੱਟ ਕੁਆਲਿਟੀ ਨਹੀਂ ਹੋਣੀ। ਸਾਡਾ ਕੁਆਲਿਟੀ ਚੈੱਕ ਜਦੋਂ ਹੋਊਗਾ ਨਾ, ਠੇਕੇਦਾਰ ਸਾਹਿਬ,
ਪਿਛਲੇ ਦੋ ਸਾਲ ਮੈਡਮ ਕੋਈ ਕੰਮ ਨਹੀਂ ਹੋਇਆ।
ਮੈਮ ਸਹੀ ਨੇ, ਇਹਨਾਂ ਦੀ ਗੱਲ ਜਮਾ ਸਹੀ ਹੈ
ਠੇਕੇਦਾਰ ਸਾਹਿਬ ਤੁਹਾਡੀ ਗੱਲ ਠੀਕ ਹੈ, ਪਰ ਕੀ ਜਿਹੜਾ ਕੰਮ ਨੱਬੇ ਰੁਪਏ ਚ ਹੋਣਾ ਉਹ ਪੰਜਾਹ ਚ ਉਹ ਕੰਮ ਕਰ ਸਕਦਾ ਜੋ ਕੁਆਲਿਟੀ ਸਾਨੂੰ ਚਾਹੀਦੀ ਹੈ? ਗੱਲ ਇਹ ਆ ਵੀ ਅੱਜ ਤੱਕ ਕੁਆਲਿਟੀ ਚੈੱਕ
ਮੈਡਮ ਜੀ, ਅਸੀਂ ਆਪਣੀ ਸਕਿਨ ਸੇਵ ਕਰਨ ਵਾਸਤੇ ਫਿਰ ਅਸੀਂ ਵੀ ਪਾਏਂਗੇ, ਜਦੋਂ ਅਫਸਰ ਸਾਡੀ ਮਦਦ ਕਰੇ ਵੀ ਬਾਹਰਲਾ ਬੰਦਾ ਜਿਹੜਾ ਲੈਸ ਪਾ ਰਿਹਾ ਉਹਨੂੰ ਕੈਂਸਲ ਕਰੇ।
ਹਾਂ ਕਰਨਾ ਪੈਣਾ ਇਹ।
ਫਿਰ ਅਸੀਂ ਇੱਕ ਦੋ ਵਾਰ ਇੱਕ ਦੋ ਵਾਰ ਕਰਾਂਗੇ, ਆਪੇ ਕਰਨ ਹੋ ਜਾਏਗਾ, ਸਾਰਿਆਂ ਨੂੰ,
ਹਾਂ,
ਪਰਸੈਂਟ ਹੈ ਜੀ
ਸਾਨੂੰ ਵੀ ਹੋ ਜਾਏਗਾ, ਉਹਨਾਂ ਨੂੰ ਵੀ ਹੋ ਜਾਏਗਾ।
ਤੁਸੀਂ ਤੁਸੀਂ ਇਦਾਂ ਕਰੋ, ਇਹਨਾਂ ਨੇ ਬਿਲਕੁਲ ਸਹੀ ਗੱਲ ਕੀਤੀ ਹੈ, ਇਹਨਾਂ ਦੀ ਗੱਲ ਬਿਲਕੁਲ ਠੀਕ ਹੈ।
ਜੀ ਮੈਮ। ਬਹੁਤ ਵੱਡੀ ਗੱਲ ਹੈ, ਜਮਾ ਸਹੀ ਗੱਲ ਹੈ। ਨਹੀਂ ਕੋਈ ਵਿਹਲੇ ਪੂਰੀ ਬਾਜੇ ਲਈ।
ਤੁਸੀਂ ਇਹ ਲੋਕ ਜਿਹੜੇ ਬੈਠੇ ਨੇ, ਤੁਸੀਂ ਸਾਥ ਦੇਣ ਨੂੰ ਤਿਆਰ ਹੋ ਜੀ ਸਾਰੇ ਜਣੇ?
ਹਾਂਜੀ ਹਾਂਜੀ ਜੀ, ਬੋਲੋ।
ਸਰ, ਜਿਹੜੇ ਲਾਸਟ ਟਾਈਮ ਟੈਂਡਰ ਲੱਗੇ ਸੀ ਸਰ, ਉਹ ਨਹੀਂ ਤਾਂ ਵੀ ਮੈਮ ਤੁਹਾਡੇ ਕੋਲ ਪੈਂਡੈਂਸੀ ਦੀ ਲਿਸਟ ਹੋਊਗੀ ਕਿ ਕਿਹੜੇ ਕੰਮ ਕਿਸੇ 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 ਬੰਦੇ ਕੋਲ ਤਾਂ ਮੈਮ ਪੰਜ ਪੰਜ ਦਸ ਦਸ ਕਰੋੜ ਦੇ ਕੰਮ ਪੈਂਡਿੰਗ ਪਏ ਨੇ ਜੀ।
ਜੀ ਜੀ
ਹੂੰ
ਅਸੀਂ ਜਮਾਂ ਵਿਹਲੇ ਬੈਠੇ ਹਾਂ ਜੀ।
ਅਸੀਂ ਵਿਹਲੇ ਬੈਠੇ ਹਾਂ।
ਉਹ ਕੰਮ ਵੀ ਪੂਰਾ ਨਹੀਂ ਕਰਦੇ।
ਸਾਡੇ ਕੋਲ ਕੋਈ ਪੰਜ ਲੱਖ ਦਾ ਕੰਮ ਵੀ ਨਹੀਂ ਹੈਗਾ ਜੀ।
ਇਦਾਂ ਕਿਉਂ ਨਹੀਂ? ਕੱਲ ਨੂੰ ਕੋਈ ਤੁਸੀਂ ਲੈਸ ਪਾ ਕੇ ਇਹ ਨਹੀਂ ਦੇਖਦੇ ਕੁਆਲਿਟੀ ਕੀ ਆਊਗੀ?
ਮੈਮ, ਕੁਆਲਿਟੀ ਤਾਂ ਸਕੰਜਾ ਕੱਸਤਾ ਹੁਣ ਤੇ ਉਹ ਤਾਂ ਬਹੁਤ ਸਕੰਜਾ ਕੱਸੀ ਜਾਂਦੇ, ਪਰ ਹੁਣ ਜੇ ਪਾਈ ਜਾਂਦਾ ਆਪਾਂ ਸਕੰਜੇ ਕੱਸ ਸਕਦੇ ਹਾਂ। ਕੰਮ ਪੂਰਾ ਲੈਣ ਲੱਗ ਗਏ, ਬਿੱਲ ਉਹਦਾ ਘੱਟ ਬਣਨ ਲੱਗ ਗਿਆ ਤੇ ਪਰ ਕਹਿੰਦਾ ਕੋਈ ਨਾ ਜੀ, ਮੈਨੂੰ ਲਾਸ ਵੀ ਜਾਂਦਾ, ਕਰੀ ਜਾਂਦਾ ਕੰਮ ਕਰ ਲੱਗੇ। ਆਪਾਂ ਤਾਂ ਕੁਆਲਿਟੀ ਲੈਣਾ, ਸਕੰਜਾ ਕੱਸ ਸਕਦੇ ਹਾਂ।
ਨਹੀਂ, ਕੁਆਲਿਟੀ ਤਾਂ ਹਲੇ ਆਉਣ ਨਹੀਂ ਲੱਗੀ।
ਔਰ ਸ਼ੁਰੂ ਕਰ ਉਹ ਪਾਰਕਾਂ ਦੇ ਪਹਿਲੇ ਹੀ ਪਾਏ ਨੇ ਆਪਣੇ ਹੁਣ ਤੇ ਪਹਿਲੇ ਸਤਵੰਜਾ ਪਰਸੈਂਟ ਲੈਸ ਖੋਲ੍ਹੇ ਨੇ ਮੈਮ, ਸਤਵੰਜਾ ਕਿਤਨੇ? ਹਾਂਜੀ
ਮੈਮ, ਇੱਕ ਰਿਕੁਐਸਟ ਹੋਰ ਹੈ ਜੀ ਕਿ ਜਿਵੇਂ ਜਿਹਦੀ ਜਿੰਨੀ ਕਪੈਸਿਟੀ ਹੈ ਜੀ, ਜੇ ਉਹਦੇ ਕੋਲ ਉਨੇ ਕੰਮ ਪਹਿਲਾਂ ਪੈਂਡਿੰਗ ਪਏ ਨੇ, ਆਪਾਂ ਉਹ ਉਹ ਤਾਂ ਮਤਾ ਲਿਆ ਸਕਦੇ ਹਾਂ ਵੀ ਉਹਦੇ ਟੈਂਡਰ ਨਹੀਂ ਵਿਚਾਰੇ ਜਾਣਗੇ ਜੀ।
ਹਾਂਜੀ ਹਾਂ, ਬਿਲਕੁਲ ਠੀਕ ਹੈ।
ਜਿਹਦੇ ਜਿਵੇਂ ਮੰਨ ਲਓ ਜਿਹਦੀ ਕੋਈ ਕਰੋੜ ਦੀ ਕਪੈਸਿਟੀ ਹੈ ਜੀ, ਉਹਦੇ ਕੋਲ ਪਹਿਲਾਂ ਹੀ ਦੋ ਕਰੋੜ ਦੇ, ਤਿੰਨ ਕਰੋੜ ਦੇ ਕੰਮ ਉਹਦੇ ਪਿੱਛੇ ਪੈਂਡਿੰਗ ਪਏ ਨੇ ਜੀ, ਉਹਦਾ ਆਪਾਂ ਮਤਾ ਲਿਆ
ਹੂੰ ਪੈਂਡਿੰਗ ਪਏ ਆ। ਹੂੰ ਉਹਨੂੰ ਦੇ ਰਹੇ ਆ ਪੈਸੇ ਜੇ ਬੰਦੇ ਨੂੰ?
ਉਹਦਾ ਬਿਲਡਿੰਗ ਦਾ ਪਾ ਸ਼ਰਤ ਲਾਈ ਹੋਈ ਹੈ।
ਸਕਦੇ ਹਾਂ
ਲਾਤੀ ਜੀ,
ਕਿ ਉਹਦੇ ਕੰਮ ਨਹੀਂ ਵਿਚਾਰੇ ਜਾਣਗੇ।
ਹਾਂਜੀ, ਲਾਤੀ ਲਾਤੀ।
ਲਾਤੀ ਜੀ, ਜਿਹੜੀ ਚੀਜ਼ ਕਹਿੰਦੇ ਅਸੀਂ ਪਹਿਲਾਂ ਲਾਤੀ, ਸਾਨੂੰ ਪਤਾ ਵੀ ਇਸ ਦਾ।
ਕੀ ਤੁਸੀਂ ਕੋਈ ਟੈਂਡਰ ਇਹੋ ਜਿਹੇ ਬੰਦੇ ਨੂੰ ਦਿੱਤਾ ਜਿਹਦੇ ਕੰਮ ਪੈਂਡਿੰਗ ਪਏ ਆ?
ਨਹੀਂ ਮੈਮ, ਹਾਲੇ ਫਿਰ ਆਪਾਂ ਤਾਂ ਟੈਂਟ
ਕਈ ਮੈਡਮ, ਕਈ ਠੇਕੇਦਾਰ ਜੀ ਨਾ ਕੋਈ
ਬਾਅਦ ਪੈਂਡਿੰਗ ਕੰਮ ਪਏ ਆ, ਕਹਿ ਦੋ ਪੰਜ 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 ਕਰੋੜ ਦੇ ਦੇ ਪਏ ਆ।
ਹੂੰ।
ਸਾਰੇ ਫੇਰ ਪਾਈ ਸਾਰੇ ਫਿਰ ਪਾਈ ਜਾਂਦੇ।
ਉਹ ਅੱਗੇ ਨੂੰ ਫੇਰ ਪਾਈ ਜਾਂਦੇ ਨੇ।
ਇਹ ਕੀ ਇਲਾਜ ਹੈ ਇਹਦਾ ਤੁਹਾਡੇ ਕੋਲ?
ਹੁਣ ਨਵੇਂ ਚ ਲਗਾ ਨਵੇਂ ਚ ਲਾਏ।
ਟੈਂਡਰ ਹੁਣ ਨਵੇਂ ਲੱਗੇ ਨੇ।
ਇਹ ਕਲਾਜ ਹੀ ਹੁਣ ਪਾਈ ਹੈ, ਮੈਂ ਆਪੇ ਪਾਈ ਆ।
ਹੂੰ।
ਪਹਿਲਾਂ ਮੈਂ ਹੀ ਸ਼ੁਰੂ ਕੀਤੇ ਕਲਾਜ ਮੈਂ ਵੀ ਜੇ ਸਾਡੀ ਕਪੈਸਿਟੀ ਤੋਂ ਬਾਅਦ ਅਸੀਂ ਟੈਂਡਰ ਤੇਰੇ ਖੋਲ੍ਹਣੇ ਨਹੀਂ। ਇਹ ਕਲਾਜ ਪਾਈ ਹੈ, ਮੈਂ ਇਹ ਚ ਪਾਤੀ ਮੈਂ, ਹੋਰ ਕੋਈ ਹੱਲ ਨਹੀਂ ਸੀ ਮੇਰੇ ਕੋਲ, ਇੱਕੋ ਹੀ ਕਲਾਜ ਹੈ।
ਹੁਣ ਟੈਂਟ ਲਾਏ।
ਇਹਦੇ 'ਚ ਬੜਾ ਬੈਨੀਫਿਟ ਹੋ ਜਾਊਗਾ।
ਹਾਂਜੀ, ਇਹੀ ਪਾਤੀ ਜੀ। ਮੈਨੂੰ ਪਹਿਲਾਂ ਤਾਂ ਪਤਾ ਸੀ, ਹੋਰ ਮੇਰਾ ਕੋਈ ਮੇਰੇ ਕੋਲ ਹੱਥ ਬਸ ਇਹੀ ਸੀ।
ਜੇ ਜੇ ਆਪਾਂ ਇਹਨਾਂ ਨੂੰ ਪਹਿਲਾਂ ਦੋ ਕਰੋੜ ਦੇ ਕੰਮ ਦੇਤੇ, ਪਹਿਲਾਂ ਉਹ ਪੂਰੇ ਕਰਨਗੇ, ਅਸੀਂ ਉਹਨਾਂ ਦੀ ਕੁਆਲਿਟੀ ਚੈੱਕ ਕਰਾਂਗੇ। ਜੇ ਕਿਸੇ ਨੇ ਦੋ ਕਰੋੜ ਦੇ ਕੰਮ ਕੁਆਲਿਟੀ ਸਹੀ ਨਹੀਂ ਹੈ।